ਟੋਰਾਂਟੋ ਦਾ ਉਪਨਗਰ ਬ੍ਰਾਂਪਟਨ ਖਾਲਿਸਤਾਨੀ ਵੱਖਵਾਦੀਆਂ ਦਾ ਕੇਂਦਰ ਬਣਦਾ ਜਾ ਰਿਹਾ ਹੈ, ਜਿੱਥੇ ਇਹ ਵੱਖਵਾਦੀ ਪਾਕਿਸਤਾਨੀ ਕਸ਼ਮੀਰੀਆਂ ਨਾਲ ਰਲ ਕੇ ਹਿੰਦੁਸਤਾਨ ਦੇ ਖਿਲਾਫ ਵਿਰੋਧ ਕਰ ਰਹੇ ਨੇ। ਇਨ੍ਹਾਂ 'ਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਕੈਨੇਡਾ, ਸਿੱਖ ਯੂਨਾਈਟਿਡ ਫਰੰਟ ਅਤੇ ਜੰਮੂ ਕਸ਼ਮੀਰ ਦੇ ਪ੍ਰਵਾਸੀ ਸੰਘ ਵੀ ਮਿਲੇ ਹੋਏ ਨੇ। ਇਹ ਖਾਲਿਸਤਾਨੀ ਤੇ ਕਸ਼ਮੀਰੀ ਵੱਖਵਾਦੀਆਂ ਨੂੰ ਪਾਕਿਸਤਾਨ ਦੇ ਆਈਐਸਆਈ ਸੂਤਰਾਂ ਵੱਲੋਂ ਪੂਰਾ ਸਹਿਯੋਗ ਵੀ ਮਿਲ ਰਿਹਾ ਹੈ। ਵਿਦੇਸ਼ਾਂ 'ਚ ਰਹਿ ਰਹੇ ਇਹ ਖਾਲਿਸਤਾਨੀ ਪਹਿਲਾਂ ਗੁਰਦੁਆਰਿਆਂ ਤੋਂ ਭਰਪੂਰ ਸਰੋਤ ਇਕੱਠੇ ਕਰਦੇ ਨੇ, ਫਿਰ ਸੋਸ਼ਲ ਮੀਡੀਆ ਦੇ ਰਾਹੀਂ ਇਹ ਆਪਣਾ ਪ੍ਰਚਾਰ ਕਰਦੇ ਨੇ। ਆਹੀ ਸਭ ਹਥਕੰਡੇ ਅਪਣਾ ਕੇ ਇਹ ਲੋਕ ਬਹੁਤ ਪ੍ਰਮੁੱਖਤਾ ਵੀ ਪਾ ਚੁੱਕੇ ਨੇ। ਆਪਣੀ ਨੀਤੀਆਂ ਨੂੰ ਅੱਗੇ ਵਧਾਉਣ ਲਈ ਇਹਨਾਂ ਨੇ ਦੇਸ਼ਾਂ ਦੇ ਲੋਕਲ ਨੇਤਾਵਾਂ ਨਾਲ ਹੱਥ ਵੀ ਮਿਲਾ ਲਏ ਨੇ ਤੇ ਨਾਲ ਹੀ ਕੁਝ ਤੇ ਇਹਨਾਂ 'ਚੋਂ ਰਾਜਨੀਤੀ 'ਚ ਵੀ ਉਤਰ ਆਏ ਨੇ। ਉੱਪਰਲੇ ਤੌਰ ਤੇ ਤੇ ਇਹ ਖੁਦ ਨੂੰ ਵਿਦੇਸ਼ਾਂ 'ਚ ਰਹਿ ਰਹੇ ਸਿੱਖਾਂ ਦੇ ਹੱਕਾਂ ਲਈ ਆਵਾਜ਼ ਉਠਾਉਣ ਵਾਲੇ ਸਿੱਖ ਦੱਸਦੇ ਨੇ, ਪਰ ਅੰਦਰ ਹੀ ਅੰਦਰ ਇਹ ਖਾਲਿਸਤਾਨ ਦੀ ਨੀਤੀਆਂ ਦਾ ਬੀਜ ਵੀ ਬੋ ਰਹੇ ਨੇ। ਪੰਜਾਬ ਨੇ ਅੱਸੀ ਦੇ ਦਹਾਕੇ ਵਿੱਚ ਇਹੀ ਨੀਤੀਆਂ ਕਰਕੇ ਕਈ ਜਾਨਾਂ ਗਵਾਈਆਂ ਸੀ। ਹਾਲਾਂਕਿ ਨੱਬੇ ਦੇ ਦਹਾਕੇ ਦੇ ਦੌਰਾਨ ਮਾਹੌਲ ਸ਼ਾਂਤੀਪੂਰਵਕ ਹੀ ਰਿਹਾ, ਲੇਕਿਨ ਕਿਤੇ ਨਾ ਕਿਤੇ ਅੱਜ ਵੀ ਇਹ ਵੱਖਵਾਦੀ ਖਾਲਿਸਤਾਨ ਮੁੱਦੇ ਨੂੰ ਜ਼ਿੰਦਾ ਰੱਖਣਾ ਚਾਹੁੰਦੇ ਨੇ।